ਮਰਤਾਬਾ ਮਰਤਾਬਾ ਅਧਿਆਪਕ ਜਿੰਦਾਬਾਦ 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 ਮੁੰਦਾ ਮਰਤਾਬਾ ਜਿੰਦਾਬਾਦ ਜਿੰਦਾਬਾਦ ਮਰਤਾਬਾ ਪ੍ਰਮੋਸ਼ਨਾਂ ਰੋਕੇ ਜਾਣ ਤੇ ਅਧਿਆਪਕ ਨੇ ਡੀਓ ਦਫਤਰ ਲਗਾਇਆ ਧਰਨਾ ਕੀਤੀ ਨਾਲੇ ਬਾਜੀ ਸਾਂਝੇ ਅਧਿਆਪਕ ਮੋਰਚੇ ਵੱਲੋਂ ਡੀਓ ਦਫਤਰ ਮੋਰੇ ਧਰਨਾ ਲਗਾਇਆ ਗਿਆ ਇਸ ਸਬੰਧੀ ਜਾਣਕਾਰੀ ਦਿੰਦੇ ਅਧਿਆਪਕਾਂ ਨੇ ਦੱਸਿਆ ਕਿ ਅੱਜ ਅਸੀਂ ਸਾਂਝੇ ਅਧਿਆਪਕ ਮੋਰਚੇ ਵੱਲੋਂ ਜ਼ਿਲ੍ਹਾ ਸਿੱਖਿਆ ਦਫਤਰ ਐਲੀਮੈਂਟਰੀ ਦਫਤਰ ਵਿਖੇ ਅਧਿਆਪਕ ਇਕੱਠੇ ਹੋ ਕੇ ਡੀਓ ਪ੍ਰਾਇਮਰੀ ਵਿਰੁੱਧ ਇਹ ਪ੍ਰਦਰਸ਼ਨ ਕਰ ਰਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਅਧਿਆਪਕਾਂ ਦੀਆਂ ਬੰਦਿਆ ਤਰੱਕੀਆਂ ਦਫ਼ਤਰ ਵੱਲੋਂ ਨਹੀਂ ਕੀਤੀਆਂ ਜਾ ਰਹੀਆਂ ਹੁਣ ਲਗਾਤਾਰ 3 ਮਹੀਨੇ ਤੋਂ ਜਿਹੜੀ ਅਧਿਆਪਕ ਦੀ ਤਰੱਕੀ ਲਈ ਕਮੇਟੀ ਵੀ ਬਣ ਚੁੱਕੀ ਹੈ ਅਤੇ ਇਸ ਕਮੇਟੀ ਨੂੰ ਵੀ ਭਾਗ ਵੱਲੋਂ ਮਨਜ਼ੂਰੀ ਵੀ ਮਿਲ ਚੁੱਕੀ ਹੈ ਜਿਸ ਦੇ ਚੱਲਦੇ ਅਸੀਂ ਪਿਛਲੇ ਦਿਨੀ ਵੀ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਮਿਲ ਕੇ ਬੇਨਤੀ ਕੀਤੀ ਸੀ ਕਿ ਚੋਣ ਜਾਬਤਾ ਲੰਗਨ ਜਾ ਰਿਹਾ ਹੈ ਉਸ ਤੋਂ ਪਹਿਲਾਂ ਅਧਿਆਪਕਾਂ ਦੀਆਂ ਤਰੱਕੀਆਂ ਕੀਤੀਆਂ ਜਾਣ ਸਾਡੇ ਨਾਲ ਉਹਨਾਂ ਵੱਲੋਂ ਅੱਜ ਦਾ ਵਾਅਦਾ ਕੀਤਾ ਗਿਆ ਸੀ ਕਿ ਮੰਗਲਵਾਰ ਨੂੰ ਹਰ ਹਾਲਤ ਵਿੱਚ ਤਰੱਕੀਆਂ ਕੀਤੀਆਂ ਜਾਣਗੀਆਂ ਪਰ ਅੱਜ ਵੀ ਜ਼ਿਲ੍ਹਾ ਸਿੱਖਿਆ ਅਫਸਰ ਡੀਓ ਸਾਹਿਬ ਨਹੀਂ ਪਹੁੰਚੇ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਟਾਲਮਟੋਲ ਦੀ ਨੀਤੀ ਬਣਾਈ ਜਾ ਰਹੀ ਹੈ ਐਲੀਮੈਂਟਰੀ ਟੀਚਰ ਜੂਨੀਅਰ ਅੱਜ ਅਸੀਂ ਸਾਂਝਾ ਅਧਿਆਪਕ ਮੋਰਚੇ ਦੇ ਸਦੇ ਹੇਠ ਪ੍ਰੋਮੋਸ਼ਨਾਂ ਦੇ ਸਬੰਧ ਵਿੱਚ ਜ਼ਿਲ੍ਹਾ ਸਿੱਖਿਆ ਅਫਸਰ ਪ੍ਰਾਇਮਰੀ ਦੇ ਖਿਲਾਫ ਧਰਨਾ ਦਿੱਤਾ ਕਿਉਂਕਿ ਸਬੰਧਤ ਜਿਹੜਾ ਜ਼ਿਲ੍ਹਾ ਸਿੱਖਿਆ ਅਫਸਰ ਆ ਉਹ ਵਾਰ-ਵਾਰ ਸਾਨੂੰ ਲਾਰੇ ਲਾ ਰਿਆ ਔਰ ਤਰੱਕੀਆਂ ਦਾ ਪ੍ਰੋਸੈਸ ਜਿਹੜਾ ਕਾਫੀ ਹੱਦ ਤੱਕ ਜਿਹੜਾ ਕੰਪਲੀਟ ਵੀ ਆ ਔਰ ਜਿਹੜਾ ਇਹ ਸਿੱਖਿਆ ਅਧਿਕਾਰੀ ਆ ਇਹ ਟਾਲ ਮਟੋਲ ਦੀ ਨੀਤੀ ਪਨਾ ਰਿਆ ਜਦੋਂ ਕਿ ਸਰਕਾਰ ਵੱਲੋਂ ਇੱਕ ਲੈਟਰ ਜਾਰੀ ਕਰਕੇ 22 ਫਰਵਰੀ ਤੱਕ 22 ਫਰਵਰੀ 2024 ਤੱਕ ਤਰੱਕੀਆਂ ਕਰਕੇ ਇਹਦੀ ਜਿਹੜੀ ਰਿਪੋਰਟ ਆ ਉੱਚ ਅਧਿਕਾਰੀਆਂ ਨੂੰ ਭੇਜਣੀ ਸੀ ਪਰ ਇਸ ਅਧਿਕਾਰੀ ਨੇ ਤਰੱਕੀਆਂ ਨਹੀਂ ਕੀਤੀਆਂ ਔਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਤੁਹਾਡੇ ਚੈਨਲਾਂ ਹੀ ਅਸੀਂ ਸਿੱਖਿਆ ਮੰਤਰੀ ਪੰਜਾਬ ਤੋਂ ਐਜੂਕੇਸ਼ਨ ਸੈਕਟਰੀ ਸਾਹਿਬ ਤੋਂ ਮੰਗ ਕਰਦੇ ਆ ਕਿ ਜ਼ਿਲ੍ਹਾ ਗਰਦਾਸਪੁਰ ਦੀਆਂ ਤਰੱਕੀਆਂ ਦੇ ਵਿੱਚ ਦਖਲ ਦਿੱਤਾ ਜਾਵੇ ਔਰ ਸਬੰਧਤ ਡੀਓ ਨੂੰ ਦੋਸ਼ੀ ਕਰਾਰ ਦਿੱਤਾ ਜਾਵੇ ਜਿਨ੍ਹਾਂ ਦੀ ਬਦੌਲਤ ਜਿਹੜੀਆਂ ਤਰੱਕੀਆਂ ਸਾਡੀਆਂ ਰੁਕੀਆਂ ਹੋਈਆਂ ਸੋ ਮੇਰੀ ਸਰਕਾਰ ਅੱਗੇ ਮੇਰੀ ਸਿੱਖਿਆ ਮੰਤਰੀ ਅੱਗੇ ਇਹੋ ਬੇਨਤੀ ਆ ਕਿ ਸਬੰਧਤ ਜਿਹੜਾ ਡੀਓ ਆ ਇਹਨੂੰ ਜਿਹੜੀ ਇਹਦੀ ਪੁੱਛਗਿੱਛ ਕੀਤੀ ਜਾਏ ਅਤੇ ਕਾਰਵਾਈ ਕੀਤੀ ਜਾਏ ਔਰ ਗਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿਹੜੇ ਅਧਿਆਪਕ ਦੀਆਂ ਤਰੱਕੀਆਂ ਹੋਣ ਜਾ ਰਹੀਆਂ ਉਹ 22 ਸਾਲਾਂ ਬਾਅਦ ਤਰੱਕੀਆਂ ਹੋ ਰਹੀਆਂ 22 ਸਾਲਾਂ ਦੀ ਸਰਵ ਸਭ ਤੋਂ ਪਹਿਲੀ ਉਹਨਾਂ ਨੂੰ ਪ੍ਰੋਮੋਸ਼ਨ ਮਿਲਣ ਲੱਗੀ ਆ ਉਹਦੇ باوجود ਵੀ ਜਿਹੜਾ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਇਹਦਾ ਧਿਆਨ ਨਹੀਂ ਦਿੱਤਾ ਜਾ ਰਿਹਾ ਸੋ ਸਿੱਖਿਆ ਮੰਤਰੀ ਜੀ ਜਾਣ ਬੁੱਝ ਕੇ ਰੋਕਿਆ ਜਾ ਰਿਹਾ ਜੀ ਇੱਕ ਤੇ ਕੋਡ ਆਫ ਕੰਡਕਟ ਲਾਗੂ ਹੋ ਰਿਹਾ ਮਤਲਬ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਨੇ ਜ਼ਿਲ੍ਹਾ ਸਿੱਖਿਆ ਅਫਸਰ ਉਹਨਾਂ ਦਾ ਇਰਾਦਾ ਇਹੋ ਹੀ ਆ ਕਿ ਕੋਡ ਆਫ ਕੰਡਕਟ ਲਾਗੂ ਹੋ ਜੇ ਤੇ ਮੇਰਾ ਖਹਿੜਾ ਛੁੱਟ ਜੇ ਕਿ ਮੈਨੂੰ ਤਰੱਕੀਆਂ ਨਾ ਕਰਦੀਆਂ ਪੈਣਾਂ ਕਿਉਂਕਿ ਜਿੰਮੇਵਾਰੀ ਦਾ ਕੰਮ ਆ ਪਰ ਜਿਹੜਾ ਬੰਦਾ ਚੇਅਰ ਤੇ ਬੈਠਾ ਜਿਹਨੂੰ ਸਰਕਾਰ ਨੇ ਨਾਮਜ਼ਦ ਕੀਤਾ ਵਾ ਜ਼ਿਲ੍ਹਾ ਸਿੱਖਿਆ ਅਫਸਰ ਸਾਡੇ ਜਗਵਿੰਦਰ ਸਿੰਘ ਜੀ ਉਹਨਾਂ ਨੂੰ ਇਸ ਗੱਲ ਦਾ ਜਿਹੜਾ ਵਾ ਉਸ ਦਾ ਦੋਸ਼ੀ ਕਰਾਰ ਦਿੱਤਾ ਜਾਣਾ ਚਾਹੀਦਾ ਔਰ ਤਰੱਕੀਆਂ ਜਿਹੜੀਆਂ ਜਲ ਤੋਂ ਜਲਦ ਕੀਤੀਆਂ ਜਾਣੀ ਚਾਹੀਦੀ ਅੱਜ ਅਸੀਂ ਸਾਂਝੇ ਵਿਧਾਇਕ ਮੋਰਚੇ ਵੱਲੋਂ ਜ਼ਿਲ੍ਹਾ ਸਿੱਖਿਆ ਦਫ਼ਤਰ ਐਲੀਮੈਂਟ ਦਫ਼ਤਰ ਵਿਖੇ ਵਿਧਾਇਕ ਇਕੱਠੇ ਹੋ ਕੇ ਡੀਓ ਪ੍ਰਾਇਮਰੀ ਵਿਰੁੱਧ ਜਿਹੜਾ ਉਹ ਪ੍ਰੋਟੈਸਟ ਕਰ ਰਹੇ ਆ ਇਹ ਪ੍ਰਦਰਸ਼ਨ ਇਸ ਕਰਕੇ ਕੀਤਾ ਜਾ ਰਿਹਾ ਕਿ ਪਿਛਲੇ ਲੰਮੇ ਸਮੇਂ ਤੋਂ ਅਧਿਆਪਕਾਂ ਦੀ ਜਿਹੜੀ ਤਰੱਕੀਆਂ ਦਫ਼ਤਰ ਵੱਲੋਂ ਨਹੀਂ ਕੀਤੀਆਂ ਜਾ ਰਹੀਆਂ ਔਰ ਹੁਣ ਲਗਾਤਾਰ 3 ਮਹੀਨੇ ਤੋਂ ਜਿਹੜੀ ਪ੍ਰਕਿਰਿਆ ਸ਼ੁਰੂ ਹੋਈ ਆ ਅਧਿਆਪਕਾਂ ਦੀ ਤਰੱਕੀਆਂ ਲਈ ਜਿਹੜੀ ਕਮੇਟੀ ਵੀ ਬਣ ਚੁੱਕੀ ਆ ਔਰ ਭਲਾਈ ਵਿਭਾਗ ਤੋਂ ਵੀ ਮਨਜ਼ੂਰੀ ਮਿਲ ਚੁੱਕੀ ਆ ਔਰ ਅਸੀਂ ਪਿਛਲੇ ਦਿਨੀ ਵੀ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਮਿਲ ਕੇ ਬੇਨਤੀ ਕੀਤੀ ਸੀ ਵੀ ਚੋਣ ਜਾਬਤਾ ਲੱਗਣ ਜਾ ਰਿਹਾ ਉਸ ਤੋਂ ਪਹਿਲਾਂ ਪਹਿਲਾਂ ਅਧਿਆਪਕਾਂ ਦੀਆਂ ਤਰੱਕੀਆਂ ਕੀਤੀਆਂ ਜਾਣ ਔਰ ਉਹ ਸਾਡੇ ਨਾਲ ਅੱਜ ਦਾ ਵਾਅਦਾ ਕੀਤਾ ਸੀ ਵੀ ਮੰਗਲਵਾਰ ਨੂੰ ਹਰ ਹਾਲਤ ਵਿੱਚ ਤਰੱਕੀਆਂ ਕੀਤੀਆਂ ਜਾਣਗੀਆਂ ਪਰ ਅੱਜ ਵੀ ਜਿਲ੍ਹਾ ਸਿੱਖਿਆ ਦਫ਼ਤਰ ਵਿੱਚ ਡੀਓ ਸਾਹਿਬ ਨਹੀਂ ਪਹੁੰਚੇ ਸਾਨੂੰ ਲੱਗਦਾ ਵੀ ਇਸ ਜਿਲ੍ਹਾ ਸਿੱਖਿਆ ਅਫਸਰ ਵੱਲੋਂ ਟਾਲਮਟੋਲ ਦੀ ਨੀਤੀ ਬਣਾਈ ਜਾ ਰਹੀ ਆ ਲਗਭਗ 100 ਦੇ ਕਰੀਬ ਜਿਹੜੇ ਅਧਿਆਪਕਾਂ ਉਹਨਾਂ ਦੀ ਤਰੱਕੀਆਂ ਹੋਣੀਆਂ ਪਰ ਤੁਸੀਂ ਅੰਦਾਜ਼ਾ ਲਾਓ ਵੀ 100 ਸਕੂਲ ਮੁਖੀ ਜਿਹੜੇ ਆ ਉਹ ਤੋਂ ਵਿਰਵੇ ਨੇ ਸਾਡੇ ਸਕੂਲ ਜਿਹਨਾਂ ਸਕੂਲਾਂ ਚ ਸਕੂਲ ਮੁਖੀ ਹੈ ਨਹੀਂ ਉੱਥੇ ਫਿਰ ਪੜ੍ਹਾਈ ਦਾ ਵਿਦਿਆਰਥੀ ਦੇ ਪੜ੍ਹਾਈ ਦਾ ਵੀ ਨੁਕਸਾਨ ਹੋ ਰਿਹਾ ਇਸ ਕਰਕੇ ਜਿਹੜੇ ਅਧਿਆਪਕਾਂ ਦੇ ਖਿਲਾਫ ਪੱਤਰ ਨੇ ਉਹ ਜੇ ਲਾਗੂ ਨਾ ਹੋਣ ਤਾਂ ਜੇ ਆਪਾਂ ਤੇ ਕਾਰਵਾਈ ਕੀਤੀ ਜਾਂਦੀ ਆ ਪਰ ਇਹ ਡੀਪੀਏ ਵੱਲੋਂ ਲੈਟਰ ਆ 26 ਫਰਵਰੀ ਤੱਕ ਜਿਹੜੀਆਂ ਹੀ ਉਹ ਪ੍ਰਮੋਸ਼ਨਾਂ ਕਰਨ ਦੀ ਲੈਟਰ ਜਾਰੀ ਹੋਈ ਹੈ ਵੀ ਜਿਨ੍ਹਾਂ 26 ਤੱਕ ਨਾ ਕੀਤੇ ਕੀ ਕਾਰਵਾਈ ਕੀਤੀ ਇਥੇ ਸਰਕਾਰ ਨੂੰ ਹੀ ਪੁੱਛਣਾ ਚਾਹੁੰਦੇ ਆ ਕਿ ਜੇ ਇਸ ਅਫਸਰ ਨੇ ਜਿਹੜੇ ਸਮੇਂ ਸਿਰ ਪ੍ਰਮੋਸ਼ਨਾਂ ਨਹੀਂ ਕੀਤੀਆਂ ਜਾਂਦੀਆਂ ਕੀਤੀਆਂ ਗਈਆਂ ਤਾਂ ਇਹਨਾਂ ਤੇ ਕਾਰਵਾਈ ਕਦੋਂ ਕਰਨੀ ਆ ਸੋ ਅੱਜ ਅਸੀਂ ਦੁਬਾਰਾ ਚੇਤਾਵਨੀ ਦਿੰਨੇ ਆ ਕਿ ਜੇ ਸਰਕਾਰ ਨੇ ਜਾਂ ਜਿਹੜਾ ਸਿਕਿਆ ਅਫਸਰ ਨੇ ਪ੍ਰਮੋਸ਼ਨਾਂ ਜਲਦੀ ਨਾ ਕੀਤੀਆਂ ਤੇ ਇਹ ਸੰਘਰਸ਼ ਨੂੰ ਹੋਰ ਵੀ ਜਿਹੜਾ ਤਿੱਖਾ ਕੀਤਾ ਜਾਵੇਗਾ